ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਔਰ ਕਈ ਸ਼ਹਿਰ ਦੇ ਚੰਗੇ ਬੰਦਿਆਂ ਨੇ ਸ਼ਹਿਰ ਦੇ ਵਿਕਾਸ ਵਾਸਤੇ ਬਹੁਤ ਕੀਮਤੀ ਸੁਝਾਅ ਦਿੱਤੇ ਜਿਹੜੇ ਆਪਾਂ ਨੋਟ ਕੀਤੇ ਆ। ਔਰ ਜਦੋਂ ਆਪਾਂ ਸ਼ਹਿਰ ਦੇ ਵਿਕਾਸ ਦੀ ਲੜਾਈ ਸ਼ੁਰੂ ਕਰਾਂਗੇ ਲੋਕ ਸਭਾ ਦੇ ਵਿੱਚ, ਇਹਨਾਂ ਸੁਝਾਵਾਂ ਨੂੰ ਮੱਦੇਨਜ਼ਰ ਰੱਖਾਂਗੇ। ਔਰ ਬੜਾ ਕੁਝ ਸਿੱਖਣ ਲਈ ਮਿਲਿਆ ਅੱਜ। ਸਹਿਯੋਗ ਤਾਂ ਕਰਨਾ ਹੀ ਹੈ ਲੋਕਾਂ ਨੇ, ਪਰ ਕੋਈ ਚੀਜ਼ਾਂ ਸਿੱਖਣ ਲਈ ਮਿਲ ਜਾਂਦੀਆਂ ਤੁਹਾਨੂੰ, ਉਹ ਬਹੁਤ ਅੱਜ ਲੋਕਾਂ ਨੇ ਸਿੱਖਿਆ ਦਿੱਤੀ ਹੈ ਔਰ ਬਹੁਤ ਕੁਝ ਇੱਥੋਂ ਲੈ ਕੇ ਜਾ।
ਇੰਡਸਟਰੀ ਦੇ ਉੱਪਰ ਕਾਫੀ ਚਰਚਾ ਹੋਈ ਹੈ, ਲੋਕ ਜਿਹੜੇ ਵਪਾਰੀਆਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਕੀ ਕਹਿਣਾ?
ਹਾਂ ਹਾਂ, ਨਹੀਂ, ਇੰਡਸਟਰੀ ਲਿਆਵਾਂਗੇ, ਇੰਡਸਟਰੀ ਅੰਮ੍ਰਿਤਸਰ 'ਚ ਲੈ ਕੇ ਆਉਣੀ, ਜਿੰਨੀ ਬਾਹਰ ਗਈ ਆ ਖਿੱਚ ਖੁੱਚ ਕੇ ਲੈ ਕੇ ਆਵਾਂਗੇ, ਭਾਵੇਂ ਜੋ ਮਰਜ਼ੀ ਹੋਵੇ।
ਲੇਬਰ ਦਾ ਕਾਫੀ ਮੁੱਦਾ ਹੈ, ਉਹ ਕਹਿੰਦੇ ਸਾਨੂੰ ਜਿਹੜੀ ਲੇਬਰ ਹੈ ਉਹ ਨਹੀਂ ਮਿਲ ਪਾਉਂਦੀ।
ਹਾਂ,
ਜਿਹੜੇ ਅੱਗੇ ਪੰਜਾਬੀ ਲੇਬਰ ਸੀ, ਹੁਣ ਜਿਹੜੀ ਲੇਬਰ ਬਾਹਰ ਦੀ ਹੈ ਉਹ ਕਾਫੀ ਤੰਗ ਨੇ ਨਸ਼ੇ ਦੇ ਕਾਰਨ।
ਉਹਨਾਂ ਦਾ ਮਤਲਬ ਵੀ ਇਹ ਸੀਗਾ ਕਿ ਜਿਹੜੇ ਪੰਜਾਬੀ ਮੁੰਡੇ ਆ ਬਾਹਰ ਚਲੇ ਜਾਂਦੇ, ਤੇ ਮੈਂ ਹੀ ਉਹਨਾਂ ਨੂੰ ਕਹਿ ਰਿਹਾ ਸੀ ਕਿ ਜਦੋਂ ਸਾਡੀ ਇੰਡਸਟਰੀ ਇੱਥੇ ਡਿਵੈਲਪ ਹੋ ਗਈ, ਜਦੋਂ ਐਗਰੋ ਬੇਸਡ ਇੰਡਸਟਰੀ ਡਿਵੈਲਪ ਹੋ ਗਈ, ਆਪਣੇ ਮੁੰਡੇ ਆਪਣੇ ਆਪ ਹੀ ਇੱਥੇ ਕੰਮ ਕਰਨਾ ਸ਼ੁਰੂ ਕਰ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਔਰ ਕਈ ਸ਼ਹਿਰ ਦੇ ਚੰਗੇ ਬੰਦਿਆਂ ਨੇ ਸ਼ਹਿਰ ਦੇ ਵਿਕਾਸ ਵਾਸਤੇ ਬਹੁਤ ਕੀਮਤੀ ਸੁਝਾਅ ਦਿੱਤੇ ਜਿਹੜੇ ਆਪਾਂ ਨੋਟ ਕੀਤੇ ਆ। ਔਰ ਜਦੋਂ ਆਪਾਂ ਸ਼ਹਿਰ ਦੇ ਵਿਕਾਸ ਦੀ ਲੜਾਈ ਸ਼ੁਰੂ ਕਰਾਂਗੇ ਲੋਕ ਸਭਾ ਦੇ ਵਿੱਚ, ਇਹਨਾਂ ਸੁਝਾਵਾਂ ਨੂੰ ਮੱਦੇਨਜ਼ਰ ਰੱਖਾਂਗੇ। ਔਰ ਬੜਾ ਕੁਝ ਸਿੱਖਣ ਲਈ ਮਿਲਿਆ ਅੱਜ। ਸਹਿਯੋਗ ਤਾਂ ਕਰਨਾ ਹੀ ਹੈ ਲੋਕਾਂ ਨੇ, ਪਰ ਕੋਈ ਚੀਜ਼ਾਂ ਸਿੱਖਣ ਲਈ ਮਿਲ ਜਾਂਦੀਆਂ ਤੁਹਾਨੂੰ, ਉਹ ਬਹੁਤ ਅੱਜ ਲੋਕਾਂ ਨੇ ਸਿੱਖਿਆ ਦਿੱਤੀ ਹੈ ਔਰ ਬਹੁਤ ਕੁਝ ਇੱਥੋਂ ਲੈ ਕੇ ਜਾ।
ਇੰਡਸਟਰੀ ਦੇ ਉੱਪਰ ਕਾਫੀ ਚਰਚਾ ਹੋਈ ਹੈ, ਲੋਕ ਜਿਹੜੇ ਵਪਾਰੀਆਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਕੀ ਕਹਿਣਾ?
ਹਾਂ ਹਾਂ, ਨਹੀਂ, ਇੰਡਸਟਰੀ ਲਿਆਵਾਂਗੇ, ਇੰਡਸਟਰੀ ਅੰਮ੍ਰਿਤਸਰ 'ਚ ਲੈ ਕੇ ਆਉਣੀ, ਜਿੰਨੀ ਬਾਹਰ ਗਈ ਆ ਖਿੱਚ ਖੁੱਚ ਕੇ ਲੈ ਕੇ ਆਵਾਂਗੇ, ਭਾਵੇਂ ਜੋ ਮਰਜ਼ੀ ਹੋਵੇ।
ਲੇਬਰ ਦਾ ਕਾਫੀ ਮੁੱਦਾ ਹੈ, ਉਹ ਕਹਿੰਦੇ ਸਾਨੂੰ ਜਿਹੜੀ ਲੇਬਰ ਹੈ ਉਹ ਨਹੀਂ ਮਿਲ ਪਾਉਂਦੀ।
ਹਾਂ,
ਜਿਹੜੇ ਅੱਗੇ ਪੰਜਾਬੀ ਲੇਬਰ ਸੀ, ਹੁਣ ਜਿਹੜੀ ਲੇਬਰ ਬਾਹਰ ਦੀ ਹੈ ਉਹ ਕਾਫੀ ਤੰਗ ਨੇ ਨਸ਼ੇ ਦੇ ਕਾਰਨ।
ਉਹਨਾਂ ਦਾ ਮਤਲਬ ਵੀ ਇਹ ਸੀਗਾ ਕਿ ਜਿਹੜੇ ਪੰਜਾਬੀ ਮੁੰਡੇ ਆ ਬਾਹਰ ਚਲੇ ਜਾਂਦੇ, ਤੇ ਮੈਂ ਹੀ ਉਹਨਾਂ ਨੂੰ ਕਹਿ ਰਿਹਾ ਸੀ ਕਿ ਜਦੋਂ ਸਾਡੀ ਇੰਡਸਟਰੀ ਇੱਥੇ ਡਿਵੈਲਪ ਹੋ ਗਈ, ਜਦੋਂ ਐਗਰੋ ਬੇਸਡ ਇੰਡਸਟਰੀ ਡਿਵੈਲਪ ਹੋ ਗਈ, ਆਪਣੇ ਮੁੰਡੇ ਆਪਣੇ ਆਪ ਹੀ ਇੱਥੇ ਕੰਮ ਕਰਨਾ ਸ਼ੁਰੂ ਕਰ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਔਰ ਕਈ ਸ਼ਹਿਰ ਦੇ ਚੰਗੇ ਬੰਦਿਆਂ ਨੇ ਸ਼ਹਿਰ ਦੇ ਵਿਕਾਸ ਵਾਸਤੇ ਬਹੁਤ ਕੀਮਤੀ ਸੁਝਾਅ ਦਿੱਤੇ ਜਿਹੜੇ ਆਪਾਂ ਨੋਟ ਕੀਤੇ ਆ। ਔਰ ਜਦੋਂ ਆਪਾਂ ਸ਼ਹਿਰ ਦੇ ਵਿਕਾਸ ਦੀ ਲੜਾਈ ਸ਼ੁਰੂ ਕਰਾਂਗੇ ਲੋਕ ਸਭਾ ਦੇ ਵਿੱਚ, ਇਹਨਾਂ ਸੁਝਾਵਾਂ ਨੂੰ ਮੱਦੇਨਜ਼ਰ ਰੱਖਾਂਗੇ। ਔਰ ਬੜਾ ਕੁਝ ਸਿੱਖਣ ਲਈ ਮਿਲਿਆ ਅੱਜ। ਸਹਿਯੋਗ ਤਾਂ ਕਰਨਾ ਹੀ ਹੈ ਲੋਕਾਂ ਨੇ, ਪਰ ਕੋਈ ਚੀਜ਼ਾਂ ਸਿੱਖਣ ਲਈ ਮਿਲ ਜਾਂਦੀਆਂ ਤੁਹਾਨੂੰ, ਉਹ ਬਹੁਤ ਅੱਜ ਲੋਕਾਂ ਨੇ ਸਿੱਖਿਆ ਦਿੱਤੀ ਹੈ ਔਰ ਬਹੁਤ ਕੁਝ ਇੱਥੋਂ ਲੈ ਕੇ ਜਾ।
ਇੰਡਸਟਰੀ ਦੇ ਉੱਪਰ ਕਾਫੀ ਚਰਚਾ ਹੋਈ ਹੈ, ਲੋਕ ਜਿਹੜੇ ਵਪਾਰੀਆਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਕੀ ਕਹਿਣਾ?
ਹਾਂ ਹਾਂ, ਨਹੀਂ, ਇੰਡਸਟਰੀ ਲਿਆਵਾਂਗੇ, ਇੰਡਸਟਰੀ ਅੰਮ੍ਰਿਤਸਰ ਚ ਲੈ ਕੇ ਆਉਣੀ, ਜਿੰਨੀ ਬਾਹਰ ਗਈ ਆ ਖਿੱਚ ਖੁੱਚ ਕੇ ਲੈ ਕੇ ਆਵਾਂਗੇ, ਭਾਵੇਂ ਜੋ ਮਰਜ਼ੀ ਹੋਵੇ।
ਲੇਬਰ ਦਾ ਕਾਫੀ ਮੁੱਦਾ ਵਾ, ਉਹ ਕਹਿੰਦੇ ਸਾਨੂੰ ਜਿਹੜੀ ਲੇਬਰ ਹੈ ਉਹ ਨਹੀਂ ਮਿਲ ਪਾਉਂਦੀ।
ਹਾਂ,
ਜਿਹੜੇ ਅੱਗੇ ਪੰਜਾਬੀ ਲੇਬਰ ਸੀ, ਹੁਣ ਜਿਹੜੀ ਲੇਬਰ ਬਾਹਰ ਦੀ ਹੈ ਉਹ ਕਾਫੀ ਤੰਗ ਨੇ ਨਸ਼ੇ ਦੇ ਕਾਰਨ।
ਉਹਨਾਂ ਦਾ ਮਤਲਬ ਵੀ ਇਹ ਸੀਗਾ ਕਿ ਜਿਹੜੇ ਪੰਜਾਬੀ ਮੁੰਡੇ ਆ ਬਾਹਰ ਚਲੇ ਜਾਂਦੇ, ਤੇ ਮੈਂ ਹੀ ਉਹਨਾਂ ਨੂੰ ਕਹਿ ਰਿਹਾ ਸੀ ਕਿ ਜਦੋਂ ਸਾਡੀ ਇੰਡਸਟਰੀ ਇੱਥੇ ਡਿਵੈਲਪ ਹੋ ਗਈ, ਜਦੋਂ ਐਗਰੋ ਬੇਸਡ ਇੰਡਸਟਰੀ ਡਿਵੈਲਪ ਹੋ ਗਈ, ਆਪਣੇ ਮੁੰਡੇ ਆਪਣੇ ਆਪ ਹੀ ਇੱਥੇ ਕੰਮ ਕਰਨਾ ਸ਼ੁਰੂ ਕਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।